ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਤਲਵੰਡੀ ਭਰਥ ਤੋਂ 20 ਤੋਂ 22 ਪਰਿਵਾਰ ਬਲਬੀਰ ਸਿੰਘ ਪੰਨੂ ਦੀ ਚੰਗੀ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਬੋਲਦੇ ਹੋਏ chairman ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਤਲਵੰਡੀ ਭਰਥ ਇੱਕ ਵੱਡਾ ਪਿੰਡ ਹੈ ਅਤੇ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਇਸ ਪਿੰਡ ਦਾ ਵਿਕਾਸ ਕਰਵਾਇਆ ਜਾਵੇਗਾ।
ਪੰਨੂ ਸਾਹਿਬ, ਅੱਜ pind talvandi bharth ਤੋਂ ਕੁਝ ਪਰਿਵਾਰ ਜਿਹੜੇ ਸ਼ਾਮਲ ਹੋਏ ਨੇ, ਕਿਹੜੀ ਪਾਰਟੀ ਨੂੰ ਛੱਡ ਕੇ ਹੋਏ ਆ, ਕਿੰਨੇ ਹੋਏ ਆ ਤੇ ਕਿੰਨਾਂ ਦੀ ਅਗਵਾਈ ਹੇਠ ਹੋਏ ਆ?
ਸਰਦਾਰ ਕਿਰਪਾਲ ਸਿੰਘ ਜੋ ਆਰਮੀ ਚੋਂ ਸੂਬੇਦਾਰ ਮੇਜਰ ਰਿਟਾਇਰ ਨੇ, ਅੱਜ ਇਹਨਾਂ ਦੀ ਮਿਹਨਤ ਸਦਕਾ ਇਹਨਾਂ ਦਾ ਬੇਟਾ ਸਰਦਾਰ ਮਨਜੀਤ ਸਿੰਘ, ਅਕਾਲੀ ਦਲ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਕਾਫੀ ਗਿਣਤੀ ਦੇ ਵਿੱਚ ਪਰਿਵਾਰ, ਤਕਰੀਬਨ 20 ਤੋਂ 22 ਪਰਿਵਾਰ ਜੋ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬੜਾ ਸਤਿਕਾਰਯੋਗ ਪਰਿਵਾਰ ਹੈ। ਇਸ ਪਰਿਵਾਰ ਨੂੰ ਮੈਂ ਵਿਸ਼ਵਾਸ ਦਿਵਾਇਆ ਹੈ, ਜੋ ਵੀ ਪਿੰਡ ਦੇ ਵਿੱਚ ਕਾਰਗੁਜ਼ਾਰੀ ਹੋਇਆ ਕਰੇਗੀ, ਇਹ ਪਰਿਵਾਰ ਸਾਡੀ ਟੀਮ ਦੇ ਮੈਂਬਰ ਹੋਣਗੇ। ਥੋੜ੍ਹੇ ਸਮੇਂ ਤੱਕ pind talvandi bharth ਇੱਕ ਬੜਾ ਵੱਡਾ ਪਿੰਡ ਹੈ, ਥੋੜ੍ਹੇ ਸਮੇਂ ਤੱਕ ਅਸੀਂ ਡਿਵੈਲਪਮੈਂਟ ਦੇ ਕੰਮਾਂ ਦੀ ਵੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਰੀ ਮੈਂ ਸੰਗਤ ਨੂੰ ਅੱਜ ਭਰੋਸਾ ਦੇ ਕੇ ਜਾਂਦਾ, pind talvandi bharth ਦੇ ਵਿੱਚ ਜਿੰਨਾ ਵੀ ਸਾਡਾ SC BC ਭਾਈਚਾਰਾ ਹੈ, ਜ਼ਿਮੀਂਦਾਰ ਭਾਈਚਾਰਾ ਹੈ, ਕਿਸੇ ਨਾਲ ਵੀ ਕੋਈ ਪੱਖਪਾਤ ਨਹੀਂ ਕੀਤਾ ਜਾਊਗਾ। ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਪਹਿਲ ਦਿੱਤੀ ਜਾਊਗੀ। ਜਿੰਨੀ ਵੀ ਸਾਡੀ ਤਲਵੰਡੀ ਭਰਥ ਦੀ ਟੀਮ ਹੈ, ਸਾਰੀ ਟੀਮ ਦੀ ਸਲਾਹ ਦੇ ਨਾਲ ਪਿੰਡ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਥੋੜ੍ਹੇ ਦਿਨਾਂ ਦੇ ਵਿੱਚ ਹੀ ਸ਼ੁਰੂ ਕੀਤਾ ਜਾਊਗਾ।
ਸਿੰਘ pind talvandi bharth ਤੋਂ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਹਲਕੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤਾ ਵਾ, ਜਿੱਦਾਂ ਕਿ ਰੋਡ ਜਿਹੜਾ ਸੀਗਾ ਬਹੁਤ ਖਰਾਬ ਸੀਗਾ ਤੇ ਉਹਨਾਂ ਉਹ ਬਣਾਇਆ ਵਾ। ਫਿਰ ਹੋਰ ਵੀ ਬਹੁਤ ਸਾਰੇ ਪਿੰਡ ਦੇ ਵਿੱਚ ਕਾਰਜ ਆ ਜਿਹੜੇ ਹੋਣ ਵਾਲੇ ਸੀਗੇ, ਉਹ ਪੂਰੇ ਕੀਤੇ ਆ ਤੇ ਮੈਂ ਆਸ ਕਰਦਾ ਵਾਂ ਕਿ ਹੋਰ ਵੀ ਅਗਾਂਹ ਜਿਹੜੇ ਕੰਮ ਹੋਣ ਵਾਲੇ ਆ, ਉਹ ਇਹ ਆਪ ਆਪਣੀ ਰਹਿਨੁਮਾਈ ਹੇਠ ਕਰਨਗੇ। ਬਹੁਤ ਧੰਨਵਾਦ।
ਤੁਸੀਂ ਅੱਜ ਆਪ ਪਾਰਟੀ 'ਚ ਸ਼ਾਮਲ ਹੋਏ ਜੇ, ਕੀ ਵੇਖ ਕੇ ਪਾਰਟੀ ਸ਼ਾਮਲ ਹੋਏ?
ਪਾਰਟੀ ਨੇ ਬਹੁਤ ਕੁਝ ਕੀਤਾ ਵਾ। ਹਾਈ ਕਮਾਂਡ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਦੀ ਬਦੌਲਤ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਹਲਕਾ ਇੰਚਾਰਜ ਲਾਇਆ ਫਤਿਹਗੜ੍ਹ ਚੂੜੀਆਂ ਤੋਂ। ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਹਲਕੇ ਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤਾ ਵਾ। ਇਹਨਾਂ ਦੇ ਕੰਮਾਂ ਵੱਲ ਵੇਖ ਕੇ ਤੇ ਮੈਂ ਵੀ ਇਹ ਪਾਰਟੀ ਜੁਆਇਨ ਕੀਤੀ।
ਤੁਸੀਂ ਬਲਬੀਰ ਸਿੰਘ ਪੰਨੂ ਦੇ ਜੋ ਹਲਕੇ 'ਚ ਕੰਮ ਹੋ ਰਹੇ ਨੇ, ਉਹਨਾਂ ਤੋਂ ਪ੍ਰਭਾਵਿਤ ਜੇ?
ਹਾਂਜੀ, ਬਹੁਤ ਜ਼ਿਆਦਾ ਪ੍ਰਭਾਵਿਤ ਆ।